ਇਹ ਮਾਇਆ ਤੋਂ ਤੁਸੀਂ ਬਚੇ ਹੋ। ਕਿਉਂ? ਇਹ ਮਾਇਆ ਜਿਹੜੀ ਆ ਮਹਾ ਮੋਹਨੀ, ਕਹਿੰਦੇ ਸਾਰਿਆਂ ਨੂੰ ਮੋਹ ਲੈਣ ਵਾਲੀ ਹੈ। ਇਸ ਮਾਇਆ ਤੋਂ ਕੋਈ ਬਚਿਆ ਥੋੜ੍ਹੀ ਆ। ਇਹਨੇ ਹਰ ਇੱਕ ਜੀਵ ਦੇ ਉੱਤੇ ਆਪਣਾ ਪ੍ਰਭਾਵ ਪਾਇਆ ਹੈ। ਭਾਵੇਂ ਕੋਈ ਦੇਵੀ ਹੈ, ਭਾਵੇਂ ਕੋਈ ਦੇਵਤਾ ਹੈ, ਭਾਵੇਂ ਕੋਈ ਪੈਗੰਬਰ ਹੋਇਆ, ਸਾਰਿਆਂ ਉੱਤੇ ਮਾਇਆ ਨੇ ਆਪਣਾ ਪ੍ਰਭਾਵ ਪਾਇਆ। ਕਬੀਰ ਜੀ ਨੇ ਆਪਣੀ ਰਸਨਾ ਦੁਆਰਾ ਲਿਖਿਆ ਹੈ, ਸਰਪਨੀ ਤੇ ਉੱਪਰ ਨਹੀਂ ਬਲੀਆ, ਜਿਨ ਬ੍ਰਹਮਾ ਵਿਸ਼ਨ ਮਹਾਦੇਵ ਛਲੀਆ। ਕਹਿਣ ਲੱਗੇ ਇਹ ਮਾਇਆ ਜਿਹੜੀ ਹੈ ਇਹਦੇ ਤੋਂ ਉੱਪਰ ਬਲਵਾਨ ਕੋਈ ਨਹੀਂ। ਇਸ ਮਾਇਆ ਨੇ ਸਭਨਾਂ ਨੂੰ ਜਿਹੜਾ ਛਲ ਲਿਆ ਹੈ, ਸਾਰਿਆਂ ਦੇ ਉੱਤੇ ਆਪਣਾ ਪ੍ਰਭਾਵ ਪਾਇਆ। ਕੋਈ ਵੀ ਇੱਦਾਂ ਦਾ ਨਜ਼ਰ ਨਹੀਂ ਆਉਂਦਾ ਜਿਹੜਾ ਮਾਇਆ ਦੇ ਪ੍ਰਭਾਵ ਤੋਂ ਬਚ ਗਿਆ ਹੋਵੇ। ਇਸ ਕਰਕੇ ਗਰੀਬ ਨਵਾਜ ਸਤਿਗੁਰੂ ਮਹਾਰਾਜ ਜੀ ਆਪਣੇ ਸ਼੍ਰੀ ਕੰਠ ਤੋਂ ਕਹਿ ਰਹੇ ਆ, ਮਹਾ ਮੋਹਨੀ ਤੁਧ ਨਾ ਵਿਆਪੈ। ਸਵਾਲ ਹੈ, ਕਿਸ ਪ੍ਰਕਾਰ ਕਰਕੇ ਇਹੋ ਜਿਹਾ ਕੀ ਤੁਹਾਡੇ ਕੋਲ ਆਇਆ ਜਿਹਦੇ ਨਾਲ ਉਹ ਮਾਇਆ ਜਿਹੜੀ ਸਾਰਿਆਂ ਨੂੰ ਮੋਹ ਲੈਂਦੀ ਹੈ ਉਹ ਤੁਹਾਨੂੰ ਨਹੀਂ ਵਿਆਪੀ ਹੈ। ਤੇਰਾ ਆਲਸ ਕਹਾ ਗਇਓ ਰੀ, ਕਹਿੰਦੇ ਜਿਹੜਾ ਤੇਰੇ ਅੰਦਰ ਆਲਸ ਭਾਵ ਸੀ, ਦਲਿੱਦਰ ਸੀ, ਉਹ ਦਲਿੱਦਰ ਕਿੱਧਰ ਚਲਾ ਗਿਆ? ਇਹੋ ਜਿਹਾ ਕੀ ਤੁਹਾਨੂੰ ਪ੍ਰਾਪਤ ਹੋਇਆ ਕਿ ਤੁਹਾਡਾ ਦਲਿੱਦਰ ਦੂਰ ਹੋ ਗਿਆ? ਦੇਖੋ, ਮਨੁੱਖ ਅੱਜ ਜੋ ਕੁਝ ਵੀ ਹੈ, ਜਿਹੜਾ ਕੁਝ ਵੀ ਅੱਜ ਹੈ, ਇਹਦੇ ਨਾਲੋਂ ਸੌ ਗੁਣਾ ਵੱਧ ਕੇ ਹੋ ਸਕਦਾ ਸੀ ਜੇ ਕਿਧਰੇ ਆਪਣੇ ਦਲਿੱਦਰ ਨੂੰ ਤਿਆਗ ਦਿੰਦਾ, ਆਪਣੇ ਆਲਸ ਨੂੰ ਤਿਆਗ ਦਿੰਦਾ। ਕਿਉਂਕਿ ਜਿਹੜਾ ਕੁਝ ਅਸੀਂ ਹਾਂ, ਇਹਦੇ ਪਿੱਛੇ ਇਉਂ ਕਹਿ ਲਓ ਵੀ ਅਸੀਂ ਤੀਹ ਤੋਂ ਚਾਲੀ ਪਰਸੈਂਟ ਦਲਿੱਦਰ ਤਿਆਗਿਆ। ਜੇ ਅਸੀਂ ਸਾਰਾ ਸੱਠ ਪਰਸੈਂਟ ਦਾ ਹੋਰ ਦਲਿੱਦਰ ਤਿਆਗ ਦਈਏ ਤੇ ਜਿਹੜਾ ਕੁਝ ਅੱਜ ਸਾਡਾ ਰੁਤਬਾ ਹੈ ਇਹਦੇ ਨਾਲੋਂ ਸੌ ਗੁਣਾ ਵੱਡਾ ਰੁਤਬਾ ਹੋਣਾ ਸੀ। ਜਿਹੜੀ ਸਾਡੀ ਕਮਾਈ ਹੈ ਇਹਦੇ ਨਾਲੋਂ ਸੌ ਗੁਣਾ ਹੋਣੀ ਸੀ। ਜਿਹੜੇ ਇਉਂ ਕਹਿ ਲਓ ਸਾਡੀਆਂ ਪ੍ਰਾਪਤੀਆਂ ਨੇ ਉਹ ਵੀ ਵਧੀਕ ਹੋਣੀਆਂ ਸਨ, ਕਿਉਂਕਿ ਜੀਵ ਨੂੰ ਜਿਹੜਾ ਉਹ ਆਲਸ ਦਲਿੱਦਰ ਚਿੰਬੜਿਆ ਹੋਇਆ। ਅੱਜ ਦਾ ਕੰਮ ਕੱਲ੍ਹ ਤੇ ਛੱਡਣ ਦੀ ਇਹਦੀ ਆਦਤ ਹੈ। ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਬਾਣੀ ਦੇ ਵਿੱਚ ਵੀ ਇਹ ਆਗਿਆ ਕੀਤੀ ਹੈ ਕਿ ਉਦਮ ਕਰਤ ਮਨ ਨਿਰਮਲ ਹੋਵੇ। ਮਹਾਰਾਜ ਨੇ ਕਿਹਾ ਭਾਈ ਉਦਮ ਕੀਤਿਆਂ ਮਨ ਜਿਹੜਾ ਉਹ ਪਵਿੱਤਰ ਹੁੰਦਾ ਹੈ, ਉਦਮ ਕਰਨ ਤੋਂ ਬਿਨਾਂ ਜਿਹੜਾ ਮਨ ਪਵਿੱਤਰ ਨਹੀਂ ਹੁੰਦਾ। ਫਿਰ ਮਹਾਰਾਜ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਵੀ ਬਵੰਜਾ ਹੁਕਮਾਂ ਦੇ ਵਿੱਚ ਇਹ ਆਗਿਆ ਕਰਦੇ ਆ। ਮਹਾਰਾਜ ਮਹਾਰਾਜ ਨੇ ਕਿਹਾ ਜਿਤਨੇ ਕੰਮ ਆਪਣੇ ਕਰਨ ਵਾਲੇ ਹੋਣ ਉਹਨਾਂ ਦੇ ਵਿੱਚ ਆਲਸ ਨਹੀਂ ਕਰਨੀ, ਅੱਜ ਦਾ ਕੰਮ ਕੱਲ੍ਹ ਤੇ ਨਹੀਂ ਛੱਡਣਾ। ਸਤਿਗੁਰੂ।